ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਧਿਆਨ ਨਾਲ ਸੁਣਿਓ ਤੇ ਬਹੁਤ ਜ਼ਰੂਰੀ, ਮਤਲਬ ਬੇਨਤੀ ਲਾ ਲਓ, ਰਿਕੁਐਸਟ ਲਾ ਲਓ, ਤੇ ਇਹ ਕੰਮ ਤੁਸੀਂ ਕਰਨਾ ਹੀ ਕਰਨਾ, ਭਾਵੇਂ ਜਿਵੇਂ ਮਰਜ਼ੀ ਕਰਿਓ। ਬਸ ਐਂ ਸਮਝ ਲਓ ਵੀ ਆਪਣੀ ਇੱਜ਼ਤ ਦਾ ਸਵਾਲ ਹੈ। ਦੋਸਤੋ, ਆਪਾਂ ਜਾ ਰਹੇ ਹਾਂ ਬਾਹਰ ਘੁੰਮਣ, ਆਊਟ ਆਫ ਕੰਟਰੀ। ਜੇ ਕਿਸੇ ਨੇ ਜਾਣਾ ਤਾਂ ਮੈਨੂੰ ਮੈਸੇਜ ਕਰ ਸਕਦਾ, ਜਮਾਂ ਫ੍ਰੀ ਵਾਲਾ ਕੰਮ ਹੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਹੈ, ਜ਼ਰੂਰੀ ਬੇਨਤੀ ਕਰਨੀ ਹੈ ਤੁਹਾਨੂੰ, ਇੱਕ ਰਿਕੁਐਸਟ ਕਰਨੀ ਹੈ। ਆਪਣਾ ਨਾ ਦੋਸਤ ਗਿਆ ਹੋਇਆ Canada. Canada ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਹੋਏ ਪਏ ਹੈ। ਕੰਮ ਕਾਰ ਕਰਨੀਆਂ ਔਖਾ ਹੀ ਹੈ ਫਿਲਹਾਲ ਤਾਂ, ਪਰ ਫਿਰ ਵੀ ਆਖਦੇ ਹੁੰਦੇ ਆ ਨਾ ਵੀ ਜਿਹਨੇ ਕਰਨਾ ਹੋਵੇ ਤੇ ਜਿਹਨੇ ਲੱਭਣਾ ਹੋਵੇ ਲੱਭ ਹੀ ਲੈਂਦਾ। ਤੇ ਮੈਨੂੰ ਉਮੀਦ ਆ ਵੀ ਮੇਰੇ ਜਿਹੜੇ ਯਾਰ ਦੋਸਤ ਹੈ ਉਹ ਮੇਰਾ ਇੰਨਾ ਕੰਮ ਜ਼ਰੂਰ ਕਰਨਗੇ। ਤੁਸੀਂ ਐਂ ਸਮਝ ਲਓ ਵੀ ਬਹੁਤ ਹੀ ਜ਼ਿਆਦਾ ਮਤਲਬ ਲੋੜ ਵੀ ਹੈ ਕੰਮ ਦੀ ਤੇ ਆਪਣੀ ਇੱਜ਼ਤ ਦਾ ਵੀ ਸਵਾਲ ਹੈ। ਇੱਕ ਤਾਂ ਮੇਰਾ ਦੋਸਤ ਹੀ ਗਿਆ ਸੀ ਪਿੰਡੋਂ, ਉਹਦਾ ਤਾਂ ਮੈਂ ਹੱਲ ਕਰਤਾ, ਉਹਨੂੰ ਤਾਂ ਕੰਮ ਇੱਕ ਅੱਧੇ ਦਿਨ ਤੇ ਮਿਲ ਹੀ ਜਾਣਾ, ਸ਼ੁਭਦੀਪ ਨੂੰ। ਤੇ ਇੱਕ ਮੇਰਾ ਦੋਸਤ ਆ ਬਠਿੰਡੇ ਤੋਂ, ਉਹ ਹੈਗਾ ਸਰੀ 'ਚ, ਸਰੀ Canada. ਤੇ ਮੇਰੇ ਸਾਰੇ ਜਿੰਨੇ ਵੀ ਯਾਰ ਦੋਸਤ ਹੈ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਜਿਹੜੇ ਆਪਣੇ Canada ਤੋਂ ਬਲੌਗ ਵੇਂਹਦੇ ਆ, ਵੀਡੀਓ ਵੇਂਹਦੇ ਆ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੇ ਯਾਰ ਦੋਸਤ ਨੂੰ ਸਰੀ ਦੇ ਵਿੱਚ ਕੰਮ ਜ਼ਰੂਰ ਲੱਭ ਕੇ ਦਿਓ। ਉਹਨੂੰ ਕੰਮ ਚਾਹੀਦਾ ਕੈਸ਼ 'ਤੇ। ਅਸਲ ਉਹ ਗਿਆ ਸੀ ਘੁੰਮਣ, ਤੇ ਘੁੰਮਣ ਕਰਕੇ ਫਿਰ ਉਹਨੂੰ ਜਿਹੜਾ ਕੰਮ ਹੈ ਉਹ ਕੈਸ਼ 'ਤੇ ਚਾਹੀਦਾ, ਤੁਸੀਂ ਸਮਝਦਾਰ ਹੀ ਹੋ, ਕਿਉਂਕਿ ਦੂਜੇ ਤੋਂ ਕਰ ਨਹੀਂ ਸਕਦਾ। ਤੇ ਬਾਕੀ ਉਹਦਾ ਇੱਕ ਲਾਇਸੈਂਸ ਬਣਿਆ ਹੋਇਆ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਜੇ ਕੋਈ ਇਸ ਦੇ ਮਤਲਬ ਸੰਪਰਕ ਦੇ ਵਿੱਚ ਕੋਈ ਬੰਦਾ ਹੋਇਆ ਤਾਂ ਮੈਨੂੰ ਦੱਸਿਓ। ਮੈਂ ਨਾਂ ਭੁੱਲ ਗਿਆ ਉਹਦਾ ਕੀ ਨਾਂ ਲਾਇਸੈਂਸ ਦਾ। ਤੇ ਜਦੋਂ ਤੁਸੀਂ ਮੈਨੂੰ ਆਪਦਾ ਕੋਈ ਮੈਸੇਜ ਕਰੋਗੇ ਤਾਂ ਮੈਂ ਤੁਹਾਨੂੰ WhatsApp 'ਤੇ ਭੇਜ ਦੂੰਗਾ। ਤੇ ਬਾਈ ਬਣ ਕੇ ਇੰਨਾ ਕੰਮ ਜ਼ਰੂਰ ਕਰਕੇ ਦਿਓ, ਨਾਲੇ ਪੁੰਨ ਵਾਲਾ ਕੰਮ ਹੈ। ਤੇ ਬਸ ਐਂ ਸਮਝ ਲਓ ਵੀ ਇੱਜ਼ਤ ਦਾ ਸਵਾਲ ਹੀ ਆਪਣੀ ਦਾ। ਆਪਾਂ ਆਪਣੇ ਯਾਰ ਦੋਸਤ ਨੂੰ ਸਰੀ Canada ਦੇ ਵਿੱਚ ਕੈਸ਼ 'ਤੇ ਕੰਮ ਦਵਾਉਣਾ, ਉਹ ਘੁੰਮਣ ਗਿਆ ਹੋਇਆ ਤਾਂ ਕਰਕੇ, ਸਮਝ ਗਏ, ਉਵੇਂ ਨਹੀਂ ਕਰ ਸਕਦਾ ਉਹ। ਤੇ ਬਾਈ ਬਣ ਕੇ ਜ਼ਰੂਰ। ਤੇ ਬਾਕੀ ਜਿਹੜਾ ਇਹਦੇ ਕੋਲ ਹੈਗੇ ਡਾਕੂਮੈਂਟ ਉਹ ਤੁਹਾਨੂੰ ਭੇਜ ਦੂੰਗਾ ਵੀ ਇਹਦੇ ਕੋਲ ਆਹ ਹੈਗੇ ਆ, ਵੀ ਉਸ ਬੇਸ 'ਤੇ ਕੰਮ ਮਿਲਦਾ ਆ ਤਾਂ ਉਸ ਬੇਸ 'ਤੇ ਦਵਾ ਦਿਓ, ਇੰਨਾ ਕੰਮ ਮੇਰਾ ਕਰ ਦਿਓ। ਬਾਕੀ ਪਤਾ ਹੀ ਹੈ ਵੈਸੇ ਤਾਂ Canada ਦੇ ਹਾਲਾਤ ਕੀ ਹੋਏ ਪਏ ਆ। ਹੁਣ ਤਾਂ ਲੋਕ Canada ਤੋਂ ਡੌਂਕੀਆਂ ਲਾ ਕੇ ਅਮਰੀਕਾ ਜਾਈ ਜਾਂਦੇ ਆ।
ਚਲੋ ਕਿਸੇ ਨਾ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਕੀ ਪਤਾ ਕੋਈ ਆਪਣੀ ਵੀਡੀਓ ਨਾਲ ਜਾਂ ਤੁਹਾਡੇ ਕਿਸੇ ਦੀ ਹੈਲਪ ਕਰਨ ਨਾਲ ਕੋਈ ਕੰਮ ਕਿਸੇ ਦਾ ਬਣ ਜੇ ਤਾਂ ਬੰਦਾ ਸਾਰੀ ਜ਼ਿੰਦਗੀ ਅਸੀਸ ਦਿੰਦਾ ਵੀ ਬੰਦਾ ਮੇਰੇ ਕੰਮ ਆਇਆ ਸੀਗਾ। ਤੇ ਅੱਜ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਸੀਗਾ। ਮੈਂ ਕਿਹਾ ਤੁਹਾਨੂੰ ਆਪਣੇ ਲੋਕ ਬਾਹਰ ਤੋਂ ਬਹੁਤ ਵੀਡੀਓ ਵੇਂਹਦੇ ਆ, ਜਿੰਨੇ ਵੇਂਹਦੇ ਆ। ਦੇਖੋ, ਕੰਮ ਕਰਨ ਵਾਲੇ ਨੇ ਤਾਂ ਇੱਕ ਬੰਦੇ ਨੇ ਕਰ ਦੇਣਾ, ਜਿਹੜੇ ਨਹੀਂ ਕਰਨਾ ਉਹ ਭਾਵੇਂ 100 ਬੰਦੇ ਹੋਣ। ਬਾਕੀ ਟਾਈਮ 'ਚੋਂ ਟਾਈਮ ਕੱਢ ਕੇ ਇੰਨਾ ਕੰਮ ਜ਼ਰੂਰ ਕਰਿਓ। ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ Canada ਦੇ ਜਿਹੜੇ ਹਾਲਾਤ ਆ ਸਹੀ ਹੋ ਜਾਣਗੇ। ਆਖਦੇ ਆ ਵੀ ਕੋਈ ਸਾਲ ਡੇਢ ਸਾਲ ਤਾਂ ਇਹ ਲੱਗੂਗਾ। ਤੇ ਤਾਂ ਹੀ ਸਟੂਡੈਂਟਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਘੱਟ ਹੀ ਜਾਣ ਹਜੇ, ਕਿਉਂਕਿ ਐਂ ਜਾਣ ਦਾ ਫਾਇਦਾ ਕੋਈ ਨਹੀਂ ਜਿੰਨਾ ਟਾਈਮ ਉੱਥੇ ਕੰਮ ਹੀ ਨਹੀਂ ਮਿਲਦਾ। ਅਸਲ ਪਤਾ ਆਪਣੇ ਲੋਕਾਂ ਦੀ ਕੀ ਆਦਤ ਹੈ। ਹੁਣ ਆਪਾਂ ਨੂੰ ਕੋਈ ਬਾਹਰਲਾ ਬੰਦਾ ਕਹਿ ਦੇ ਜਾਂ ਕੋਈ ਇੱਥੋਂ ਵਾਲਾ ਬੰਦੇ ਕਹਿ ਦੇ ਵੀ ਬਾਹਰ ਨਹੀਂ ਜਾਣ ਦਾ ਫਾਇਦਾ, ਇਹੋ ਜਿਹੇ ਕੰਮ ਹੈ ਨਹੀਂ ਉੱਥੇ, ਤਾਂ ਆਪਾਂ ਲੋਕ ਮੰਨਦੇ ਨਹੀਂ ਉਹ। ਆਪਾਂ ਜਾ ਕੇ ਵੇਹਣੇ ਆ ਵੀ ਵਾਕਈ ਕੰਮ ਹੈਗਾ ਕਿ ਹੈ ਨਹੀਂ ਉੱਥੇ। ਜਦੋਂ ਉੱਥੇ ਜਾਂਦੇ ਫਿਰ ਮੁੜਨ ਜੋਗੇ ਤਾਂ ਹੁੰਦੇ ਨਹੀਂ, ਕਿਉਂਕਿ ਪੈਸੇ ਬਹੁਤ ਲੱਗ ਜਾਂਦੇ, ਤੁਹਾਨੂੰ ਪਤਾ ਹੀ ਹੈ, ਲੱਖਾਂ ਰੁਪਈਆ ਲੱਗਦਾ। ਤੇ ਓਨੇ ਰੁਪਈਏ ਬਣਾਉਣੇ ਤਾਂ ਬਹੁਤ ਔਖੇ ਆ, ਉਹ ਵੀ ਬਰੈਂਪਟਨ ਵਰਗੇ ਸ਼ਹਿਰਾਂ 'ਚ ਤਾਂ ਜਮਾਂ ਹੀ, ਜਿੱਥੇ ਰੈਂਟ ਹੀ ਲੱਖਾਂ ਰੁਪਈਆ। ਤਾਂ ਕਰਕੇ ਆਪਦਾ ਹਜੇ ਮੈਂ ਤਾਂ ਹੀ ਨਾ ਰੁਕੋ ਜਾਂ ਕੋਈ ਹੋਰ ਕੰਟਰੀ ਜਾ ਵੜੋ। ਤੇ ਥੋੜ੍ਹਾ ਚਿਰ ਜੇ ਰੁਕ ਗਏ ਤਾਂ ਐਂ ਵੀ ਥੋੜ੍ਹਾ ਜਿਹਾ ਕੰਮ ਆਹਦੇ ਆ ਵੀ ਸੈੱਟ ਹੋ ਜਾਊਗਾ Canada 'ਚ। ਬਾਕੀ ਹੁਣ ਤਾਂ ਟੈਕਸ ਟੁਕਸ ਬਹੁਤ ਵੱਧ ਗਏ। ਹੁਣ ਜਿਹੜੇ ਬੰਦੇ ਟਰੱਕ ਚਲਾਉਂਦੇ ਆ ਤੇ ਉਹਨਾਂ ਨੂੰ ਵੀ ਔਖਾ ਹੋਇਆ ਪਿਆ। ਪਤਾ ਨਹੀਂ ਕਿੰਨੇ ਸਾਲ ਮਿਹਨਤ ਕਰੋਗੇ ਤਾਂ ਫਿਰ ਡਾਊਨ ਪੇਮੈਂਟ ਇਕੱਠੀ ਹੁੰਦੀ ਉਹਨਾਂ ਸ਼ਹਿਰਾਂ 'ਚ ਘਰ ਦੀ, ਜੇ ਤੁਸੀਂ ਘਰ ਲੈਣਾ ਤਾਂ। ਫਿਰ ਗੱਡੀ ਦੀਆਂ ਕਿਸ਼ਤਾਂ, ਗਰੋਸਰੀ, ਤੇਲ, ਸਭ ਕੁਛ ਹੀ ਲਾ ਲਓ। ਫਿਰ ਕੋਈ ਨਾ ਕੋਈ ਰਿਸ਼ਤੇਦਾਰ ਆ ਜਾਂਦਾ, ਉਹਨੂੰ ਵੀ ਰੱਖਣਾ ਪੈਂਦਾ, ਜਵਾਬ ਤਾਂ ਕਿਸੇ ਨੂੰ ਦਿੱਤਾ ਨਹੀਂ ਜਾਂਦਾ। ਤੇ ਉਹਨੂੰ ਵੀ ਉਨਾ ਚਿਰ ਰੱਖਣਾ ਪੈਂਦਾ ਜਿੰਨਾ ਚਿਰ ਉਹਨੂੰ ਕੰਮ ਨਹੀਂ ਮਿਲਦਾ। ਤੇ ਕੰਮ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ। ਚਲੋ ਉਮੀਦ ਕਰਦੇ ਹਾਂ ਵੀ ਆਪਣੇ ਦੋਸਤ ਨੂੰ ਕੰਮ ਮਿਲ ਜੂਗਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜਾ ਸਾਡੇ ਪਿੰਡੋਂ ਮੁੰਡਾ ਗਿਆ ਮੇਰਾ ਦੋਸਤ, ਉਹਦਾ ਕੰਮ ਮੈਂ ਹੱਲ ਕਰ ਲਿਆ, ਉਹਨੂੰ ਤਾਂ ਮਿਲ ਹੀ ਜਾਣਾ ਇੱਕ ਦੋ ਦਿਨਾਂ ਤਾਈਂ, ਕਿਉਂਕਿ ਹੁਣ ਆਇਆ ਦੋ ਛੁੱਟੀਆਂ ਵੀ ਹੈ ਤਾਂ ਕਰਕੇ। ਤੇ ਬਾਕੀ ਦੋਸਤੋ ਆਪਾਂ ਵੀ ਜਾ ਰਹੇ ਹਾਂ, ਮੈਨੂੰ ਲੱਗਦਾ ਕੋਈ ਹੋਰ 2 ਕੁ ਮਹੀਨਿਆਂ ਤਾਈਂ ਘੁੰਮਣ ਬਾਹਰਲੇ ਮੁਲਕ, ਆਊਟ ਆਫ ਕੰਟਰੀ। ਤੇ ਉਹ ਮੈਂ ਤੁਹਾਨੂੰ ਹਜੇ ਮੌਕੇ 'ਤੇ ਦੱਸੂਗਾ, ਸਰਪ੍ਰਾਈਜ਼ ਹੈ। ਤੇ ਫਿਰ ਤੁਹਾਨੂੰ ਉੱਥੋਂ ਦੀਆਂ ਵੀਡੀਓ ਦਿਖਾਵਾਂਗੇ ਆਪਾਂ, ਉੱਥੋਂ ਦੇ ਬਲੌਗ ਦਿਖਾਵਾਂਗੇ। ਬਸ ਮੰਨ ਕੇ ਚੱਲੋ ਵੀ 2 ਕੁ ਮਹੀਨੇ ਦੇ ਰੱਬ ਰੱਖੇ ਸੁੱਖ, ਆਪਾਂ ਬਾਹਰਲੇ ਮੁਲਕ ਘੁੰਮਣ ਜਾ ਵੜਾਂਗੇ। ਤੇ ਪਹਿਲਾਂ ਮੈਂ ਕਈ ਮੁਲਕਾਂ ਜਾ ਕੇ ਆਇਆ, ਪਰ ਐਂ ਉਦੋਂ ਮੈਂ ਵਲੌਗ ਨਹੀਂ ਬਣਾਉਂਦਾ ਹੁੰਦਾ ਸੀਗਾ, ਤੇ ਉਹ ਵਲੌਗ ਪਾਏ ਤਾਂ ਫੋਟੋਆਂ ਹੀ ਜੋੜ ਕੇ ਗੱਲ ਨਹੀਂ ਬਣਦੀ ਗੀ। ਤੇ ਹੁਣ ਜਾਵਾਂਗੇ, ਪ੍ਰੋਪਰ ਤੁਹਾਨੂੰ ਵਲੌਗ ਦਿਖਾਵਾਂਗੇ, ਪੂਰਾ Enjoy ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਘੱਟ ਖਰਚੇ ਦੇ ਵਿੱਚ ਬਾਹਰਲੇ ਮੁਲਕਾਂ 'ਚ ਘੁੰਮ ਸਕਦੇ ਹੋ, ਬਹੁਤ ਘੱਟ ਖਰਚੇ 'ਚ, ਨਜਾਇਜ਼ ਹੀ ਘੱਟ ਖਰਚੇ 'ਚ। ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਇੰਨਾ ਸਸਤਾ ਹੀ ਬੰਦਾ ਘੁੰਮ ਸਕਦਾ, ਵਧੀਆ। ਨਾਲੇ ਐਂ ਨਹੀਂ ਵੀ ਇਕੱਲੀ ਫਾਰਮੈਲਿਟੀ ਕਰਨੀ ਹੈ, ਚੰਗਾ ਘੁੰਮਣਾ ਤਾਂ ਵਧੀਆ ਘੁੰਮ ਸਕਦੇ ਹੋ। ਤੇ ਜਲਦੀ ਤੁਹਾਨੂੰ ਆਪਾਂ ਦੱਸਾਂਗੇ, ਅਪਡੇਟ ਦਿੰਦੇ ਹਾਂ ਕਦੋਂ ਜਾਣਾ। ਜੇ ਕਿਸੇ ਨੇ ਜਾਣਾ ਹੋਇਆ ਤਾਂ ਆਪਾਂ ਤੁਹਾਨੂੰ ਪਲਾਨ ਵੀ ਦੱਸ ਦਿਆਂਗੇ, ਸਸਤਾ ਤੇ ਟਿਕਾਊ, ਤੇ ਆਪਦੇ ਕੋਈ ਯਾਰ ਦੋਸਤ ਕਰ ਲਿਓ ਤੇ ਤੁਹਾਨੂੰ ਆਪਾਂ ਉੱਥੋਂ ਤਾਈਂ ਲੈ ਵੀ ਜਾਵਾਂਗੇ ਤੇ ਘੁਮਾ ਫਿਰਾ ਵੀ ਦੇਵਾਂਗੇ। ਤੇ ਬਾਕੀ ਦੋਸਤੋ ਇੱਕ ਗੱਲ ਹੋਰ ਹੈ, ਮੈਂ ਪਹਿਲਾਂ ਹੀ ਬੇਨਤੀ ਕਰੀ ਤੁਹਾਨੂੰ ਵੀ ਕੋਈ ਪਾਸਪੋਰਟ ਰੀਨਿਊ ਕਰਨ ਵਾਲਾ ਬੰਦਾ ਜਾਣਦਾ ਹੋਇਆ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ, ਵੀ ਉਹ ਬੰਦਾ ਇਕੱਲੇ ਪਾਸਪੋਰਟ ਦੇ ਮਾਹਰ ਹੋਵੇ। ਪਾਸਪੋਰਟ ਰੀਨਿਊ ਕਰਾਉਣਾ ਥੋੜ੍ਹੀ ਦਿੱਕਤ ਹੈ। ਤੇ ਕੋਈ ਵੀ ਬੰਦਾ ਤੁਹਾਨੂੰ ਜਾਣਦਾ ਹੋਇਆ ਜਿਹੜਾ ਪਾਸਪੋਰਟ ਦਾ ਕੰਮ ਹੀ ਕਰਦਾ ਸਪੈਸ਼ਲ, ਹੋਰ ਡਾਕੂਮੈਂਟ ਨਹੀਂ, ਤਾਂ ਉਹ ਮੈਨੂੰ ਮੈਸੇਜ ਜ਼ਰੂਰ ਕਰਿਓ ਤੇ ਤਾਂ ਜੋ ਫਿਰ ਆਪਾਂ ਆਪਦਾ ਕੰਮ ਕਰਵਾ ਸਕੀਏ। ਤੇ ਬਾਕੀ ਬਸ ਤੁਹਾਡਾ ਧੰਨਵਾਦ ਹੈ। ਤੇ ਮੈਂ ਫਿਰਦਾ ਇਸ ਟਾਈਮ ਥੋੜ੍ਹਾ ਜਿਹਾ, ਨਾਲੇ ਤਾਂ ਵੀਡੀਓ ਬਣਾ ਲਈਏ, ਮੈਂ ਕਿਹਾ ਨਾਲੇ ਮਾੜਾ ਤੁਰ ਫਿਰ ਲਈਏ। ਤੇ ਗਰਮੀ ਬਹੁਤ ਹੋਈ ਪਈ ਹੈ, ਇੰਨਾ ਜ਼ਿਆਦਾ ਮਤਲਬ ਹੁੰਮਸ ਹੋਈ ਪਈ ਹੈ ਨਾ, ਪੂਰਾ ਭੜਤਾ ਵੱਜਿਆ ਪਿਆ, ਤਾਂ ਮਾਰੀ ਜਾਂਦਾ। ਅੱਛਾ, ਹਾਰਨ ਵੱਜਿਆ ਨਾ ਪਿੱਛੇ, ਆਪਾਂ ਵੀਡੀਓ 'ਚ ਕਿਹਾ ਸੀ ਵੀ ਆਹ ਜਿਹੜਾ ਹਾਰਨ ਹੈ ਇਹ Canada ਵਾਲਿਆਂ ਨੂੰ ਪਿੰਡ ਦੀ ਯਾਦ ਕਰਾਊਗਾ, ਤੇ ਗੱਲ ਵੀ ਉਵੇਂ ਹੋਈ। ਮੈਨੂੰ ਬਹੁਤ ਲੋਕਾਂ ਨੇ ਮੈਸੇਜ ਵੀ ਕਰੇ, ਆਂਹਦੇ ਬਾਈ ਵਾਕਈ ਜਿਵੇਂ ਪਿੰਡ ਦੀ ਯਾਦ ਹੀ ਆਵੇ, ਪਿੰਡ ਦੀ ਯਾਦ ਹੀ ਆ ਗਈ ਇਹਦੇ। ਐਨ ਇਹ ਚੀਜ਼ਾਂ ਫਿਰ ਬਾਹਰ ਨਹੀਂ ਦੇਖਣ ਨੂੰ ਮਿਲਦੀਆਂ। ਜਿਹੜਾ ਬੰਦਾ ਜਿਹਦਾ ਬਚਪਨ ਪਿੰਡ 'ਚ ਬੀਤਿਆ ਹੋਵੇ, ਰਿਹਾ ਵੀ ਪਿੰਡ 'ਚ ਹੋਵੇ, ਤਾਂ ਉਹਨੂੰ ਫਿਰ ਇਹ ਚੀਜ਼ਾਂ ਬਹੁਤ ਯਾਦ ਆਉਂਦੀਆਂ। ਇਹ ਹੋਇਆ ਜਾਂ ਆਪਣੇ ਸਬਜ਼ੀ ਵਾਲੇ ਨਹੀਂ ਹੋਕੇ ਮਾਰਦੇ ਫਿਰਦੇ ਹੁੰਦੇ, ਉਹ ਹੋਏ। ਚਲੋ ਚੱਲੀ ਜਾਣਾ। ਉਮੀਦ ਆ ਵੀ ਮੀਂਹ ਮੂੰਹ ਆਊਗਾ ਤੇ ਇੱਕ ਅੱਧੇ ਦਿਨ ਤਾਈਂ ਦੇਖਦੇ ਹਾਂ। ਫਿਲਹਾਲ ਤਾਂ ਗਰਮੀ ਬਹੁਤ ਹੈ, ਮੀਂਹ ਵੀ ਕੀ ਕਰੂ ਯਾਰ, ਮੀਂਹ ਜੇ ਆ ਵੀ ਜਾਵੇ, ਵਾਹ ਜੀ ਵਾਹ, ਮੀਂਹ ਜੇ ਆ ਵੀ ਗਿਆ, ਜਿੰਨਾ ਟਾਈਮ ਮੀਂਹ ਪੈਂਦਾ ਓਨਾ ਚਿਰ ਹੀ ਆਰਾਮ ਆਉਂਦਾ, ਜਾਂ ਮੀਂਹ ਤੋਂ ਕੁਛ ਚਿਰ ਪਹਿਲੇ ਤਾਂ ਹਵਾ ਹੀ ਚੱਲਦੀ ਹੈ। ਅੱਛਾ, ਜੇ ਤਾਂ ਤੇਜ਼ ਹਨੇਰੀ ਆ ਜਾਏ ਤਾਂ ਲਾਈਟ ਭੱਜ ਜਾਂਦੀ ਹੈ, ਚਲੋ ਰਾਤ ਐਂ ਲੰਘ ਜਾਂਦੀ ਹੈ, ਅਗਲੇ ਦਿਨ ਫਿਰ ਊਂ ਹੁੰਮਸ ਹੋ ਜਾਂਦੀ ਹੈ। ਐਂ ਚੱਕਰ ਹੈ। ਜਾਂ ਤਾਂ ਐਵੇਂ ਨਾ ਮੌਸਮ ਬੱਦਲਵਾਈ ਵਾਲਾ ਬਣਾ ਰਹੇ, ਮਾੜਾ ਮਾੜਾ ਮੀਂਹ ਪੈਂਦਾ ਰਹੇ, ਨਾਲੇ ਫਸਲਾਂ ਨੂੰ ਵੀ ਫਾਇਦਾ, ਨਾਲੇ ਗਰਮੀ ਵੀ ਘੱਟ ਜਾਂਦੀ ਹੈ, ਦੋਨੇ ਗੱਲਾਂ ਹੀ ਆ। ਚਲੋ ਹੁਣ ਚੱਲਦੇ ਹਾਂ ਕਰਾਂ ਪਿੰਡ ਕਣੀ ਹੌਲੀ ਹੌਲੀ। ਗਰਮੀ ਨੇ ਕੀ ਘਟਣਾ, ਗਰਮੀ ਦਾ ਤਾਂ ਆਪਾਂ ਨੂੰ ਪਤਾ ਹੀ ਹੈ। ਬਾਕੀ ਇੱਧਰ ਸਪਰੇਅ ਕਰਦੇ ਫਿਰਦੇ ਝੋਨੇ 'ਚ। ਧੰਨ ਆ ਬੰਦੇ ਆ ਜਿਹੜੇ ਇੰਨੀ ਹੁੰਮਸ ਦੇ ਵਿੱਚ ਕੰਮ ਕਰੀ ਜਾਂਦੇ ਆ। ਇੱਧਰ ਵੈਸੇ ਬੱਦਲ ਬਣ ਗਏ ਆ, ਆਹ ਸੀ ਕੀ ਪਤਾ ਕੀ ਮੀਂਹ ਆ ਜੇ, ਲੱਗਦਾ ਤਾਂ ਹੈ। ਬਾਕੀ ਲੱਗ ਜੂ ਪਤਾ ਹੋਰ ਅੱਧੇ ਪੌਣੇ ਘੰਟੇ 'ਚ, ਕੁਦਰਤ ਦਾ ਕੀ ਪਤਾ ਹੈ। ਮੀਂਹ ਪਾਉਣ ਤੇ ਆ ਜੇ ਤਾਂ ਬਿਨਾਂ ਬੱਦਲਾਂ ਤੋਂ ਮੀਂਹ ਆ ਜਾਂਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਪਿੰਡ। ਥੋੜ੍ਹੀ ਜਿਹੀ ਸੈਰ ਹੋ ਗਈ, ਨਾਲੇ ਜਾ ਕੇ ਪਹਿਲਾਂ ਮੁੜਕਾ ਸੁਕਾਉਣੇ ਆ, ਫਿਰ ਫਰੈਸ਼ ਹੁੰਦੇ ਆ, ਫਿਰ ਕੋਈ ਹੋਰ ਕੰਮ ਕਾਰ ਕਰਾਂਗੇ। ਤੇ ਮੇਰੇ ਜਿਹੜੇ ਕੰਮ ਕਹੇ ਤੁਹਾਨੂੰ ਜ਼ਰੂਰ ਕਰਿਓ, ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੋਊਗਾ, ਦਿਲ ਦੀਆਂ ਗਹਿਰਾਈਆਂ ਤੋਂ। ਬਾਕੀ ਆਪਣਾ ਜਿਹੜਾ ਚੈਨਲ ਹੈ YouTube ਵਾਲਾ ਨੂੰ ਸਬਸਕ੍ਰਾਈਬ ਪੱਕਾ ਕਰ ਦਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਇੰਨਾ ਕੰਮ ਮੇਰਾ ਤੁਸੀਂ ਜ਼ਰੂਰ ਕਰੋ।
ਆ ਗਈ ਆਪਣੇ ਪਿੰਡ ਦੀ ਫਿਰਨੀ। ਖੂਬਸੂਰਤ ਪਿੰਡ ਆਪਣਾ, ਪਿੰਡ ਆਦਨੀਆਂ। ਕੰਮਾਂ ਕਾਰਾਂ ਵਾਲੇ ਵੇਖ ਲਓ ਨਾ, ਜਿੰਨੀ ਗਰਮੀ ਮਰਜ਼ੀ ਹੋਵੇ ਵਿਚਾਰੇ ਤੁਰੇ ਫਿਰਦੇ ਰਹਿੰਦੇ ਆ। ਬਾਕੀ ਨਰੇਗਾ ਵੀ ਚੱਲੀ ਜਾਂਦੀ ਹੈ। ਕੀ ਹਾਲ ਹੈ? ਬਾਕੀ ਨਰੇਗਾ ਵਾਲੇ ਵੀ ਵਿਚਾਰੇ ਕੰਮ ਕਰੀ ਜਾਂਦੇ ਆ। ਚਲੋ ਸਭ ਨੂੰ ਕਰਨਾ ਹੀ ਪੈਂਦਾ, ਜਿਹੜਾ ਆਪਣਾ ਹੈ ਨਾ ਪਰਿਵਾਰ, ਢਿੱਡ, ਉਹਦੇ ਮਾਰੇ ਹਰੇਕ ਬੰਦੇ ਨੂੰ ਕੋਈ ਨਾ ਕੋਈ ਕੰਮ ਕਰਨਾ ਹੀ ਪੈਂਦਾ। ਬਾਕੀ ਦੋਸਤੋ ਅੱਜ ਲਈ ਇੰਨਾ ਹੀ, ਕੁਝ ਜ਼ਿਆਦਾ ਹੈ ਨਹੀਂ ਸੀ ਤੇ ਮੈਂ ਕਿਹਾ ਚੱਲ ਜ਼ਰੂਰੀ ਅੱਜ ਕੰਮ ਦੀ ਗੱਲ ਹੈ ਉਹ ਕਰੀਏ ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ, ਕੋਈ ਵਿਚਾਰਾ ਸੌਖੀ ਰੋਟੀ ਖਾ ਸਕੇ। ਤੇ ਬਸ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ ਮੰਗਦੇ ਹਾਂ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ ਤੇ ਪੂਰੇ ਵਧੀਆ ਬਲੌਗ ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਊਗਾ ਤੇ ਬਸ ਸ਼ੇਅਰ ਕਰ ਦਿਆ ਕਰੋ। ਬਾਕੀ ਕੋਈ ਗਲਤੀ ਫਲਤੀ ਹੋਵੇ ਤਾਂ ਮੈਨੂੰ ਦੱਸ ਦਿਆ ਕਰੋ, ਆਪਾਂ ਉਹ 'ਚ ਸੁਧਾਰ ਵੀ ਕਰਿਆ ਕਰਾਂਗੇ। ਠੀਕ ਹੈ, ਹਮੇਸ਼ਾ ਹੱਸਦੇ ਰਹੋ, ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ, ਸਿਰਾਂ ਦੇ ਵਿੱਚ ਤੇਲ ਝੱਸਦੇ ਰਹੋ। ਓਕੇ ਦੋਸਤੋ, ਕੱਲ੍ਹ ਨੂੰ ਮਿਲਦੇ ਹਾਂ। Bye bye, tata, take care ਦੋਸਤੋ।